ਕੀ ਤੁਹਾਨੂੰ ਪਤਾ ਹੈ ਕਿ ਕੱਲੇ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈਗਾ ਦਿੱਲੀ ਦੇ ਵਿੱਚ ਇਨ ਦੀ ਵੇਕ ਆਫ ਥੈਟ ਇਨਸੀਡੈਂਟ ਐਂਡ ਰੂਟੀਨ ਦੇ ਵਿੱਚ ਵੀ ਅਸੀਂ ਇਦਾਂ ਦੀ ਚੈਕਿੰਗ ਕਰਦੇ ਹਾਂ ਬਟ ਹੁਣ ਰੈਡ ਅਲਰਟ ਹੋਰ ਹੈ ਸਾਡੇ ਇਸਤੇ ਵੀ ਪੂਰੀ ਮੁਸਤੈਦ ਹੈ ਪੰਜਾਬ ਪੁਲਿਸ ਹੁਸ਼ਿਆਰਪੁਰ ਪੁਲਿਸ ਐਂਡ ਜਗਾ ਜਗਾਤੇ ਅਸੀਂ ਪਬਲਿਕ ਪਲੇਸਸ ਦੇ ਵਿੱਚ ਸਪੈਸ਼ਲ ਚੈਕਿੰਗ ਮੋਹਿੰਮ ਚੱਲ ਰਹੀ ਹੈਗੀ ਸੀਨੀਅਰ ਆਫਸਰਸ ਦੇ ਤਹਿਤ ਇਰ ਇਨਵੈਸਟੇਸ਼ਨ ਬਸ ਸਟੈਂਡਸ ਮਾਰਕੀਟਸ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਮੋਬਾਈਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਸਾਡੇ ਆਫਸਰਸ ਸਿਵਲ ਕਲੋਥਸ ਦੇ ਵਿੱਚ ਵੀ ਮੁਸਤੈਦ ਹੈਗੇ ਵੀ ਆਰ ਇਨ ਟੋਟਲ ਕੋਆਰਡੀਨੇਸ਼ਨ ਵਿਦ ਇੰਟੈਲੀਜੈਂਸ ਏਜੰਸੀ ਸਟੇਪੈਸ਼ਲ ਬ੍ਰਾਂਚਸ ਐਂਡ ਵਕ ਵਕ ਥਾਵਾਤੇ ਸਾਡੇ ਸੋਰਸਸ ਵੀ ਐਕਟਿਵ ਹੈ ਐਂਡ ਹੋਸ਼ਿਆਰਪੁਰ ਪੁਲਿਸ ਪੂਰੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ ਸੋ ਥੈਟ ਇਥੇ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ ਐਂਡ ਹੁਸ਼ਿਆਰਪੁਰ ਨੂੰ ਅਸੀਂ ਸੇਫ ਐਂਡ ਸੌਂਡ ਰੱਖਾਂਗੇ ਸਰ ਕੋਈ ਵਸਤੂ ਐਸੀ ਜੀ ਮਿਲਦੀ ਜਿਹਦੀ ਇਤਲਾਕ ਤੁਹਾਨੂੰ ਕਰਨੀ ਕਿਸ ਨੰਬਰ ਤੇ ਕਰਨੀ ਜੀ ਸਾਡੇ ਕੰਟਰੋਲ ਰੂਮ ਦੇ ਸਾਡੇ ਲੋਕਲ ਥਾਣਿਆਂ ਦੇ ਚੌਂਕੀ ਸਾਰੇ ਦੇ ਨੰਬਰ ਆਨਲਾਈਨ ਮੌਜੂਦ ਨੇ ਅਗਰ 112 ਨੰਬਰ ਸਾਰਿਆਂ ਨੂੰ ਪਤਾ ਹੈ ਅਗਰ ਕੁਝ ਵੀ ਲੱਗਦਾ ਹੈ ਤੇ ਇਨ੍ਹਾਂ ਨੰਬਰਾਂ ਤੇ ਤੁਰੰਤ ਸਾਨੂੰ ਸੂਚਿਤ ਕੀਤਾ ਜਾਏ ਸੋ ਥੈਟ ਅਸੀਂ ਜੋ ਨੈਕਸਟ ਸਟੈਪ ਹੈ ਪ੍ਰਿਕਾਸ਼ਨ ਲੈਂਦੇ ਹੋਏ ਉਹ ਲੈ ਸਕੀ ਸਰ ਕੋਈ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਇਸ ਬੰਦ ਵਿੱਚ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਪੈਸ਼ਲ ਨਾਕਾਬੰਦੀ ਜ਼ਰੂਰ ਕੀਤੀ ਜਾ ਰਹੀ ਹੈ ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ ਫੁੱਟ ਪੈਟਰੋਲਿੰਗ ਸਿਵਲ ਮੋਟਰਸਾਈਕਲਸ ਤੇ ਵੀ ਅਸੀਂ ਕਰ ਰਹੇ ਹੈਗੇ ਆਂ ਐਂਡ 올 ਦਾ ਕਰਾਊਡਡ ਪਲੇਸਿਸ ਸਾਰੇ ਨੂੰ ਅਸੀਂ ਕਵਰ ਕਰ ਰਹੇ ਆਂ ਐਂਡ ਇਹ ਸਰਪ੍ਰਾਈਜ਼ ਨਾਕਾਬੰਦੀ ਹੁੰਦੀ ਜਦੇ ਵਿੱਚ ਵਹੀਕੂਲਰ ਟ੍ਰੈਫਿਕ ਨੂੰ ਵੀ ਚੈੱਕ ਕੀਤਾ ਜਾਂਦਾ ਹੈ ਸੰਦੇਹਿਤ ਬੰਦਿਆਂ ਨੂੰ ਵੀ ਚੈੱਕ ਕੀਤਾ ਜਾਂਦਾ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਫੇਰ ਅਪੀਲ ਕਰਾਂਗਾ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਕਿਤੇ ਵੀ ਅਗਰ ਕੋਈ ਸੰਦੇग्ध ਵਸਤੂ ਮਿਲਦੀ ਹੈ ਕੋਈ ਇਨਫੋਰਮੇਸ਼ਨ ਆਂਦੀ ਹੈ ਤੇ ਜ਼ਰੂਰ ਪੁਲਿਸ ਦੇ ਨਾਲ ਸਾਂਝੀ ਕਰੋ ਸੋ ਦੈਟ ਉਹਦੇ ਤੇ ਵਰਕ ਕੀਤਾ ਜਾ ਸਕੇ ਐਂਡ ਐਨੀ ਸੋਰਟ ਆਫ ਅਨਟੂਵਰਡ ਇਨਸੀਡੈਂਟ ਉਹਨੂੰ ਰੋਕਿਆ ਜਾ ਸਕੇ ਸਭ ਬੇਸ਼ੱਕ ਰੇਲਵੇ ਪੁਲਿਸ ਇੱਥੇ ਤਣਾਤ ਹੈ ਕੋਈ ਪੀਸੀਆਰ ਵਗੈਰਾ ਵੀ ਲੱਗੇ ਸਪੈਸ਼ਲ ਲਗਾਈ ਗਈ ਹੈ ਕਿਉਂਕਿ ਸ਼ਾਮ ਦੇ ਟਾਈਮ ਜੇਕਰ ਨਫਰੀ ਗੱਲ ਕੀਤੀ ਜਾਵੇ ਤਾਂ ਹਰ ਜਗ੍ਹਾ ਕਿਹਾ ਜਾਂਦਾ ਕਿ ਮੁਲਾਜ਼ਮ ਘੱਟ ਨੇ ਨਹੀਂ ਨਹੀਂ ਫੋਰਸ ਜੀ ਸਾਡੇ ਕੋਲ ਸਾਰੀ ਦੀ ਸਾਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਵੀ ਹੈਵ ਐਂਪਲ ਅਮਾਉਂਟ ਆਫ ਫੋਰਸ ਐਂਡ ਹੁਣ ਤਾਂ ਹੋਰ ਵੀ ਅਸੀਂ ਜਦੋਂ ਰੈੱਡ ਅਲਰਟ ਹੁੰਦਾ ਤੇ ਥੋੜੀ ਛੁੱਟੀਆਂ ਐਂਡ ਬਾਕੀ ਵੀ ਚੀਜ਼ਾਂ ਤੇ ਕਰਟੇਲ ਹੋ ਜਾਂਦੀਆਂ ਉਹ ਤੇ ਹੁਣ ਸਾਡੇ ਸੀਨੀਅਰ ਆਫਸਰਸ ਆਲ ਆਰ ਇਨ ਦਾ ਫੀਲਡ ਕੱਲ ਰਾਤ ਨੂੰ ਵੀ ਲੇਟ ਨਾਈਟ ਤੱਕ ਸਾਰੀ ਰਾਤ ਹੀ ਚੈਕਿੰਗ ਚੱਲਦੀ ਰਹੀ ਹੈ ਅੱਜ ਵੀ ਜਿੱਦਾਂ ਤੁਸੀਂ ਦੇਖ ਰਹੇ ਹੋ ਸਾਡੇ ਆਫਸਰ ਇੱਥੇ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇਦਾਂ ਹੀ ਪੂਰੀ ਮੁਸਤੈਦੀ ਨਾਲ ਚੈਕਿੰਗ ਚੱਲ ਰਹੀ ਹੈ ਜਿੱਦਾਂ ਕੀ ਤੁਹਾਨੂੰ ਪਤਾ ਹੈ ਕਿ ਕੱਲੇ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈਗਾ ਦਿੱਲੀ ਦੇ ਵਿੱਚ ਇਨ ਦੀ ਵੇਕ ਆਫ ਥੈਟ ਇਨਸੀਡੈਂਟ ਐਂਡ ਰੂਟੀਨ ਦੇ ਵਿੱਚ ਵੀ ਅਸੀਂ ਇਦਾਂ ਦੀ ਚੈਕਿੰਗ ਕਰਦੇ ਹਾਂ ਬਟ ਹੁਣ ਰੈਡ ਅਲਰਟ ਹੋਰ ਹੈ ਸਾਡੇ ਇਸਤੇ ਵੀ ਪੂਰੀ ਮੁਸਤੈਦ ਹੈ ਪੰਜਾਬ ਪੁਲਿਸ ਹੁਸ਼ਿਆਰਪੁਰ ਪੁਲਿਸ ਐਂਡ ਜਗਾ ਜਗਾਤੇ ਅਸੀਂ ਪਬਲਿਕ ਪਲੇਸਸ ਦੇ ਵਿੱਚ ਸਪੈਸ਼ਲ ਚੈਕਿੰਗ ਮੋਹਿੰਮ ਚੱਲ ਰਹੀ ਹੈਗੀ ਸੀਨੀਅਰ ਆਫਸਰਸ ਦੇ ਤਹਿਤ ਰੇਲਵੇ ਸਟੇਸ਼ਨ ਬੱਸ ਸਟੈਂਡਸ ਮਾਰਕੀਟਸ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਮੋਬਾਈਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਸਾਡੇ ਆਫਸਰਸ ਸਿਵਲ ਕਲੋਥਸ ਦੇ ਵਿੱਚ ਵੀ ਮੁਸਤੈਦ ਹੈਗੇ ਵੀ ਆਰ ਇਨ ਟੋਟਲ ਕੋਆਰਡੀਨੇਸ਼ਨ ਵਿਦ ਇੰਟੈਲੀਜੈਂਸ ਏਜੰਸੀ ਸਟੇਪੀ ਸਪੈਸ਼ਲ ਬ੍ਰਾਂਚਸ ਐਂਡ ਵਕ ਵਕ ਥਾਵਾਤੇ ਸਾਡੇ ਸੋਰਸਸ ਵੀ ਐਕਟਿਵ ਹੈ ਐਂਡ ਹੋਸ਼ਿਆਰਪੁਰ ਪੁਲਿਸ ਪੂਰੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ ਸੋ ਥੈਟ ਇਥੇ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ ਐਂਡ ਹੁਸ਼ਿਆਰਪੁਰ ਨੂੰ ਅਸੀਂ ਸੇਫ ਐਂਡ ਸੌਂਡ ਰੱਖਾਂਗੇ ਸਰ ਕੋਈ ਬਸਤੂ ਐਸੀ ਜੀ ਮਿਲਦੀ ਜਿਹਦੀ ਇਤਲਾਕ ਤੁਹਾਨੂੰ ਕਰਨ ਕਿਸ ਨੰਬਰ ਤੇ ਕਰਨੀ ਜੀ ਸਾਡੇ ਕੰਟਰੋਲ ਰੂਮ ਦੇ ਸਾਡੇ ਲੋਕਲ ਥਾਣਿਆਂ ਦੇ ਚੌਂਕੀ ਸਾਰੇ ਦੇ ਨੰਬਰ ਆਨਲਾਈਨ ਮੌਜੂਦ ਨੇ ਅਗਰ 112 ਨੰਬਰ ਸਾਰੇ ਨੂੰ ਪਤਾ ਹੈ ਅਗਰ ਕੁਝ ਵੀ ਲੱਗਦਾ ਹੈ ਤੇ ਇਹਨਾਂ ਨੰਬਰਾਂ ਤੇ ਤੁਰੰਤ ਸਾਨੂੰ ਸੂਚਿਤ ਕੀਤਾ ਜਾਏ ਸੋ ਥੈਟ ਅਸੀਂ ਜੋ ਨੈਕਸਟ ਸਟੈਪ ਹੈ ਪ੍ਰਿਕਾਸ਼ਨ ਲੈਂਦੇ ਹੋਏ ਉਹ ਲੈ ਸਕੀ ਸਰ ਕੋਈ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਇਸ ਬੰਦ ਵਿੱਚ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਪੈਸ਼ਲ ਨਾਕਾਬੰਦੀ ਜ਼ਰੂਰ ਕੀਤੀ ਜਾ ਰਹੀ ਹੈ ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ ਫੁੱਟ ਪੈਟਰੋਲਿੰਗ ਸਿਵਲ ਮੋਟਰਸਾਈਕਲਸ ਤੇ ਵੀ ਅਸੀਂ ਕਰ ਰਹੇ ਹੈਗੇ ਆਂ ਐਂਡ 올 ਦਾ ਕਰਾਊਡਡ ਪਲੇਸਿਸ ਸਾਰੇ ਨੂੰ ਅਸੀਂ ਕਵਰ ਕਰ ਰਹੇ ਆਂ ਐਂਡ ਇਹ ਸਰਪ੍ਰਾਈਜ਼ ਨਾਕਾਬੰਦੀ ਹੁੰਦੀ ਹੈ ਜਦੇ ਵਿੱਚ ਵਹੀਕੂਲਰ ਟ੍ਰੈਫਿਕ ਨੂੰ ਵੀ ਚੈੱਕ ਕੀਤਾ ਜਾਂਦਾ ਹੈ ਸੰਦੇਹਿਤ ਬੰਦਿਆਂ ਨੂੰ ਵੀ ਚੈੱਕ ਕੀਤਾ ਜਾਂਦਾ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਫੇਰ ਅਪੀਲ ਕਰਾਂਗਾ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਕਿਤੇ ਵੀ ਜਰ ਕੋਈ ਸੰਦੇਕਤ ਵਸਤੂ ਮਿਲਦੀ ਹੈ ਕੋਈ ਇਨਫੋਰਮੇਸ਼ਨ ਆਂਦੀ ਹੈ ਤੇ ਜਰੂਰ ਪੁਲਿਸ ਦੇ ਨਾਲ ਸਾਂਝੀ ਕਰੋ ਸੋ ਦੈਟ ਉਹਦੇ ਤੇ ਵਰਕ ਕੀਤਾ ਜਾ ਸਕੇ ਐਂਡ ਐਨੀ ਸੋਰਟ ਆਫ ਅਨਟੂਵਰਡ ਇਨਸੀਡੈਂਟ ਉਹਨੂੰ ਰੋਕਿਆ ਜਾ ਸਕੇ ਸਰ ਬੇਸ਼ੱਕ ਰੇਲਵੇ ਪੁਲਿਸ ਇੱਥੇ ਤਣਾਅ ਤਾਂ ਕੋਈ ਪੀਸੀਆਰ ਵਗੈਰਾ ਵੀ ਲਾ ਕੇ ਸਪੈਸ਼ਲ ਲਗਾਈ ਗਈ ਹੈ ਕਿਉਂਕਿ ਸ਼ਾਮ ਦੇ ਟਾਈਮ ਜੇਕਰ ਨਫਰੀ ਗੱਲ ਕੀਤੀ ਜਾਵੇ ਤਾਂ ਹਰ ਜਗ੍ਹਾ ਕਿਹਾ ਜਾਂਦਾ ਕਿ ਮੁਲਾਜ਼ਮ ਘਟ ਨੇ ਨਹੀਂ ਨਹੀਂ ਫੋਰਸ ਜੀ ਸਾਡੇ ਕੋਲ ਸਾਰੀ ਦੀ ਸਾਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਵੀ ਹੈਵ ਐਂਪਲ ਅਮਾਉਂਟ ਆਫ ਫੋਰਸ ਐਂਡ ਹੁਣ ਤਾਂ ਹੋਰ ਵੀ ਅਸੀਂ ਜਦੋਂ ਰੈੱਡ ਅਲਰਟ ਹੁੰਦਾ ਹੈ ਤੇ ਥੋੜੀ ਛੁੱਟੀਆਂ ਐਂਡ ਬਾਕੀ ਵੀ ਚੀਜ਼ਾਂ ਤੇ ਕਰਟੇਲ ਹੋ ਜਾਂਦੀਆਂ ਉਹ ਤੇ ਹੁਣ ਸਾਡੇ ਸੀਨੀਅਰ ਆਫਸਰਸ ਆਲ ਆਰ ਇਨ ਦਾ ਫੀਲਡ ਕੱਲ ਰਾਤ ਨੂੰ ਵੀ ਲੇਟ ਨਾਈਟ ਤੱਕ ਸਾਰੀ ਰਾਤ ਹੀ ਚੈਕਿੰਗ ਚੱਲਦੀ ਰਹੀ ਹੈ ਅੱਜ ਵੀ ਜਿੱਦਾਂ ਤੁਸੀਂ ਦੇਖ ਰਹੇ ਹੋ ਸਾਡੇ ਆਫਸਰਸ ਇੱਥੇ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇਦਾਂ ਹੀ ਪੂਰੀ ਮੁਸਤੈਦੀ ਨਾਲ ਚੈਕਿੰਗ ਚੱਲ ਰਹੀ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈਗਾ ਦਿੱਲੀ ਦੇ ਵਿੱਚ ਇਨ ਦੀ ਵੇਕ ਆਫ ਥੈਟ ਇਨਸੀਡੈਂਟ ਐਂਡ ਰੂਟੀਨ ਦੇ ਵਿੱਚ ਵੀ ਅਸੀਂ ਇਦਾਂ ਦੀ ਚੈਕਿੰਗ ਕਰਦੇ ਹਾਂ ਬਟ ਹੁਣ ਰੈਡ ਅਲਰਟ ਹੋਰ ਹੈ ਸਾਡੇ ਇਸਤੇ ਵੀ ਪੂਰੀ ਮੁਸਤੈਦ ਹੈ ਪੰਜਾਬ ਪੁਲਿਸ ਹੁਸ਼ਿਆਰਪੁਰ ਪੁਲਿਸ ਅਤੇ ਜਗਾ ਜਗਾਤੇ ਅਸੀਂ ਪਬਲਿਕ ਪਲੇਸਸ ਦੇ ਵਿੱਚ ਸਪੈਸ਼ਲ ਚੈਕਿੰਗ ਮੋਹਿੰਮ ਚੱਲ ਰਹੀ ਹੈਗੀ ਸੀਨੀਅਰ ਆਫਸਰਸ ਦੇ ਤਹਿਤ ਰੇਲਵੇ ਸਟੇਸ਼ਨ ਬੱਸ ਸਟੈਂਡਸ ਮਾਰਕੀਟਸ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਮੋਬਾਈਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਸਾਡੇ ਆਫਸਰਸ ਸਿਵਲ ਕਲੋਥਸ ਦੇ ਵਿੱਚ ਵੀ ਮੁਸਤੈਦ ਹੈਗੇ ਵੀ ਆਰ ਇਨ ਟੋਟਲ ਕੋਆਰਡੀਨੇਸ਼ਨ ਵਿਦ ਇੰਟੈਲੀਜੈਂਸ ਏਜੰਸੀ ਸਾਡੀ ਸਪੈਸ਼ਲ ਬ੍ਰਾਂਚਸ ਐਂਡ ਵਕ ਵਕ ਥਾਵਾਤੇ ਸਾਡੇ ਸੋਰਸਸ ਵੀ ਐਕਟਿਵ ਹੈ ਐਂਡ ਹੋਸ਼ਿਆਰਪੁਰ ਪੁਲਿਸ ਪੂਰੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀਏ ਸੋ ਥੈਟ ਇਥੇ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ ਐਂਡ ਹੁਸ਼ਿਆਰਪੁਰ ਨੂੰ ਅਸੀਂ ਸੇਫ ਐਂਡ ਸੌਂਡ ਰੱਖਾਂਗੇ ਸਰ ਕੋਈ ਵਸਤੂ ਐਸੀ ਜੀ ਮਿਲਦੀ ਜਿਹਦੀ ਇਤਲਾਕ ਤੁਹਾਨੂੰ ਕਰਨ ਕਿਸ ਨੰਬਰ ਤੇ ਕਰਨਗੇ ਇਹ ਸਾਡੇ ਕੰਟਰੋਲ ਰੂਮ ਦੇ ਸਾਡੇ ਲੋਕਲ ਥਾਣਿਆਂ ਦੇ ਚੌਂਕੀ ਸਾਰੇ ਦੇ ਨੰਬਰ ਆਨਲਾਈਨ ਮੌਜੂਦ ਨੇ ਅਗਰ 112 ਨੰਬਰ ਸਾਰੇ ਨੂੰ ਪਤਾ ਹੈ ਅਗਰ ਕੁਝ ਵੀ ਲੱਗਦਾ ਹੈ ਤੇ ਇਨ੍ਹਾਂ ਨੰਬਰਾਂ ਤੇ ਤੁਰੰਤ ਸਾਨੂੰ ਸੂਚਿਤ ਕੀਤਾ ਜਾਏ ਸੋ ਥੈਟ ਅਸੀਂ ਜੋ ਨੈਕਸਟ ਸਟੈਪ ਹੈ ਪ੍ਰਿਕਾਸ਼ਨ ਲੈਂਦੇ ਹੋਏ ਉਹ ਲੈ ਸਕੀ ਸਰ ਕੋਈ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਇਸ ਬੰਦ ਵਿੱਚ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਪੈਸ਼ਲ ਨਾਕਾਬੰਦੀ ਜ਼ਰੂਰ ਕੀਤੀ ਜਾ ਰਹੀ ਹੈ ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ ਫੁੱਟ ਪੈਟਰੋਲਿੰਗ ਸਿਵਲ ਮੋਟਰਸਾਈਕਲਸ ਤੇ ਵੀ ਅਸੀਂ ਕਰ ਰਹੇ ਹੈਗੇ ਆਂ ਐਂਡ 올 ਦਾ ਕਰਾਊਡਡ ਪਲੇਸਿਸ ਸਾਰੇ ਨੂੰ ਅਸੀਂ ਕਵਰ ਕਰ ਰਹੇ ਆਂ ਐਂਡ ਇਹ ਸਰਪ੍ਰਾਈਜ਼ ਨਾਕਾਬੰਦੀ ਹੁੰਦੀ ਹੈ ਜਦੇ ਵਿੱਚ ਵਹੀਕੂਲਰ ਟ੍ਰੈਫਿਕ ਨੂੰ ਵੀ ਚੈੱਕ ਕੀਤਾ ਜਾਂਦਾ ਹੈ ਸੰਦੇਹਿਤ ਬੰਦਿਆਂ ਨੂੰ ਵੀ ਚੈੱਕ ਕੀਤਾ ਜਾਂਦਾ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਫੇਰ ਅਪੀਲ ਕਰਾਂਗਾ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਕਿਤੇ ਵੀ ਅਗਰ ਕੋਈ ਸੰਦੇਕਤ ਵਸਤੂ ਮਿਲਦੀ ਹੈ ਕੋਈ ਇਨਫੋਰਮੇਸ਼ਨ ਆਂਦੀ ਹੈ ਤੇ ਜ਼ਰੂਰ ਪੁਲਿਸ ਦੇ ਨਾਲ ਸਾਂਝੀ ਕਰੋ ਸੋ ਦੈਟ ਉਹਦੇ ਤੇ ਵਰਕ ਕੀਤਾ ਜਾ ਸਕੇ ਐਂਡ ਐਨੀ ਸੋਰਟ ਆਫ ਅਨਟੂਵਰਡ ਇਨਸੀਡੈਂਟ ਉਹਨੂੰ ਰੋਕਿਆ ਜਾ ਸਕੇ ਸਰ ਬੇਸ਼ੱਕ ਰੇਲਵੇ ਪੁਲਿਸ ਇੱਥੇ ਤਣਾਤ ਹੈ ਕੋਈ ਪੀਸੀਆਰ ਵਗੈਰਾ ਵੀ ਲੱਗ ਸਪੈਸ਼ਲ ਲਗਾਈ ਗਈ ਹੈ ਕਿਉਂਕਿ ਸ਼ਾਮ ਦੇ ਟਾਈਮ ਜੇਕਰ ਨਫਰੀ ਗੱਲ ਕੀਤੀ ਜਾਵੇ ਤਾਂ ਹਰ ਜਗ੍ਹਾ ਕਿਹਾ ਜਾਂਦਾ ਕਿ ਮੁਲਾਜ਼ਮ ਘੱਟ ਨੇ ਨਹੀਂ ਨਹੀਂ ਫੋਰਸ ਜੀ ਸਾਡੇ ਕੋਲ ਸਾਰੀ ਦੀ ਸਾਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਵੀ ਹੈਵ ਐਂਪਲ ਅਮਾਉਂਟ ਆਫ ਫੋਰਸ ਐਂਡ ਹੁਣ ਤਾਂ ਹੋਰ ਵੀ ਅਸੀਂ ਜਦੋਂ ਰੈੱਡ ਅਲਰਟ ਹੁੰਦਾ ਤੇ ਥੋੜੀ ਛੁੱਟੀਆਂ ਐਂਡ ਬਾਕੀ ਵੀ ਚੀਜ਼ਾਂ ਤੇ ਕਰਟੇਲ ਹੋ ਜਾਂਦੀਆਂ ਉਹ ਤੇ ਹੁਣ ਸਾਡੇ ਸੀਨੀਅਰ ਆਫਸਰਸ ਆਲ ਆਰ ਇਨ ਦਾ ਫੀਲਡ ਕੱਲ ਰਾਤ ਨੂੰ ਵੀ ਲੇਟ ਨਾਈਟ ਤੱਕ ਸਾਰੀ ਰਾਤ ਹੀ ਚੈਕਿੰਗ ਚੱਲਦੀ ਰਹੀ ਹੈ ਅੱਜ ਵੀ ਜਿੱਦਾਂ ਤੁਸੀਂ ਦੇਖ ਰਹੇ ਹੋ ਸਾਡੇ ਆਫਸਰਸ ਐ ਤੇ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇਦਾਂ ਹੀ ਪੂਰੀ ਮੁਸਤੈਦੀ ਨਾਲ ਚੈਕਿੰਗ ਚੱਲ ਰਹੀ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈਗਾ ਦਿੱਲੀ ਦੇ ਵਿੱਚ ਇਨ ਦੀ ਵੇਕ ਆਫ ਥੈਟ ਇਨਸੀਡੈਂਟ ਐਂਡ ਰੂਟੀਨ ਦੇ ਵਿੱਚ ਵੀ ਅਸੀਂ ਇਦਾਂ ਦੀ ਚੈਕਿੰਗ ਕਰਦੇ ਹਾਂ ਬਟ ਹੁਣ ਰੈਡ ਅਲਰਟ ਹੋਰ ਹੈ ਸਾਡੇ ਇਸ ਤੇ ਵੀ ਪੂਰੀ ਮੁਸਤੈਦ ਹੈ ਪੰਜਾਬ ਪੁਲਿਸ ਹੁਸ਼ਿਆਰਪੁਰ ਪੁਲਿਸ ਐਂਡ ਜਗਾ ਜਗਾਤੇ ਅਸੀਂ ਪਬਲਿਕ ਪਲੇਸਸ ਦੇ ਵਿੱਚ ਸਪੈਸ਼ਲ ਚੈਕਿੰਗ ਮੋਹਿੰਮ ਚੱਲ ਰਹੀ ਹੈਗੀ ਸੀਨੀਅਰ ਆਫਸਰਸ ਦੇ ਤਹਿਤ ਰੇਲਵੇ ਸਟੇਸ਼ਨ ਬੱਸ ਸਟੈਂਡਸ ਮਾਰਕੀਟਸ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਮੋਬਾਈਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਸਾਡੇ ਆਫਸਰਸ ਸਿਵਲ ਕਲੋਥਸ ਦੇ ਵਿੱਚ ਵੀ ਮੁਸਤੈਦ ਹੈਗੇ ਵੀ ਆਰ ਇਨ ਟੋਟਲ ਕੋਆਰਡੀਨੇਸ਼ਨ ਵਿਦ ਇੰਟੈਲੀਜੈਂਸ ਏਜੰਸੀ ਸਾਡੀ ਸਪੈਸ਼ਲ ਬ੍ਰਾਂਚਸ ਐਂਡ ਵਕ ਵਕ ਥਾਵਾਂ ਤੇ ਸਾਡੇ ਸੋਰਸਸ ਵੀ ਐਕਟਿਵ ਹੈ ਐਂਡ ਹੋਸ਼ਿਆਰਪੁਰ ਪੁਲਿਸ ਪੂਰੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ ਸੋ ਦੈਟ ਇੱਥੇ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰ ਸਕੇ ਐਂਡ ਹੁਸ਼ਿਆਰਪੁਰ ਨੂੰ ਅਸੀਂ ਸੇਫ ਐਂਡ ਸਾਊਂਡ ਰੱਖਾਂਗੇ ਸਰ ਕੋਈ ਵਸਤੂ ਐਸੀ ਵੀ ਮਿਲਦੀ ਜਿਹਦੀ ਇਤਲਾਕ ਤੁਹਾਨੂੰ ਕਰਨੀ ਕਿਸ ਨੰਬਰ ਤੇ ਕਰਨੀ ਜੀ ਸਾਡੇ ਕੰਟਰੋਲ ਰੂਮ ਦੇ ਸਾਡੇ ਲੋਕਲ ਥਾਣਿਆਂ ਦੇ ਚੌਂਕੀ ਸਾਰੇ ਦੇ ਨੰਬਰ ਆਨਲਾਈਨ ਮੌਜੂਦ ਨੇ ਅਗਰ 112 ਨੰਬਰ ਸਾਰੇ ਨੂੰ ਪਤਾ ਹੈ ਅਗਰ ਕੁਝ ਵੀ ਲੱਗਦਾ ਹੈ ਤੇ ਇਹਨਾਂ ਨੰਬਰਾਂ ਤੇ ਤੁਰੰਤ ਸਾਨੂੰ ਸੂਚਿਤ ਕੀਤਾ ਜਾਏ ਸੋ ਦੈਟ ਅਸੀਂ ਜੋ ਨੈਕਸਟ ਸਟੈਪ ਹੈ ਪ੍ਰਿਕਾਸ਼ਨ ਲੈਂਦੇ ਹੋਏ ਉਹ ਲੈ ਸਕਿਆ ਸਰ ਕੋਈ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਇਸ ਸੰਬੰਧ ਵਿੱਚ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਪੈਸ਼ਲ ਨਾਕਾਬੰਦੀ ਜ਼ਰੂਰ ਕੀਤੀ ਜਾ ਰਹੀ ਹੈ ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ ਫੁੱਟ ਪੈਟਰੋਲਿੰਗ ਸਿਵਲ ਮੋਟਰਸਾਈਕਲਸ ਤੇ ਵੀ ਅਸੀਂ ਕਰ ਰਹੇ ਹੈਗੇ ਆਂ ਐਂਡ 올 ਦਾ ਕਰਾਊਡਡ ਪਲੇਸਿਸ ਸਾਰੇ ਨੂੰ ਅਸੀਂ ਕਵਰ ਕਰ ਰਹੇ ਆਂ ਐਂਡ ਇਹ ਸਰਪ੍ਰਾਈਜ਼ ਨਾਕਾਬੰਦੀ ਹੁੰਦੀ ਹੈ ਜਦੇ ਵਿੱਚ ਵਹੀਕੂਲਰ ਟ੍ਰੈਫਿਕ ਨੂੰ ਵੀ ਚੈੱਕ ਕੀਤਾ ਜਾਂਦਾ ਹੈ ਸੰਦੇਹਕ ਬੰਦਿਆਂ ਨੂੰ ਵੀ ਚੈੱਕ ਕੀਤਾ ਜਾਂਦਾ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਫੇਰ ਅਪੀਲ ਕਰਾਂਗਾ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਕਿਤੇ ਵੀ ਜੇ ਕੋਈ ਸੰਦੇग्ध ਵਸਤੂ ਮਿਲਦੀ ਹੈ ਕੋਈ ਇਨਫੋਰਮੇਸ਼ਨ ਆਂਦੀ ਹੈ ਤੇ ਜ਼ਰੂਰ ਪੁਲਿਸ ਦੇ ਨਾਲ ਸਾਂਝੀ ਕਰੋ ਸੋ ਦੈਟ ਉਹਦੇ ਤੇ ਵਰਕ ਕੀਤਾ ਜਾ ਸਕੇ ਐਂਡ ਐਨੀ ਸੋਰਟ ਆਫ ਅਨਟੂਵਰਡ ਇਨਸੀਡੈਂਟ ਉਹਨੂੰ ਰੋਕਿਆ ਜਾ ਸਕੇ ਸਰ ਬੇਸ਼ੱਕ ਰੇਲਵੇ ਪੁਲਿਸ ਇੱਥੇ ਤਣਾਤ ਹੈ ਕੋਈ ਪੀਸੀਆਰ ਵਗੈਰਾ ਵੀ ਲੱਗ ਕੇ ਸਪੈਸ਼ਲ ਲਗਾਈ ਗਈ ਹੈ ਕਿਉਂਕਿ ਸ਼ਾਮ ਦੇ ਟਾਈਮ ਜੇਕਰ ਨਫਰੀ ਗੱਲ ਕੀਤੀ ਜਾਵੇ ਤਾਂ ਹਰ ਜਗ੍ਹਾ ਕਿਹਾ ਜਾਂਦਾ ਕਿ ਮੁਲਾਜ਼ਮ ਘੱਟ ਨੇ ਨਹੀਂ ਨਹੀਂ ਫੋਰਸ ਜੀ ਸਾਡੇ ਕੋਲ ਸਾਰੀ ਦੀ ਸਾਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਵੀ ਹੈਵ ਐਂਪਲ ਅਮਾਉਂਟ ਆਫ ਫੋਰਸ ਐਂਡ ਹੁਣ ਤਾਂ ਹੋਰ ਵੀ ਅਸੀਂ ਜਦੋਂ ਰੈੱਡ ਅਲਰਟ ਹੁੰਦਾ ਹੈ ਤੇ ਥੋੜੀ ਛੁੱਟੀਆਂ ਐਂਡ ਬਾਕੀ ਵੀ ਚੀਜ਼ਾਂ ਤੇ ਕਰਟੇਲ ਹੋ ਜਾਂਦੀਆਂ ਉਹ ਤੇ ਹੁਣ ਸਾਡੇ ਸੀਨੀਅਰ ਆਫਸਰਸ ਆਲ ਆਰ ਇਨ ਦਾ ਫੀਲਡ ਕੱਲ ਰਾਤ ਨੂੰ ਵੀ ਲੇਟ ਨਾਈਟ ਤੱਕ ਸਾਰੀ ਰਾਤ ਹੀ ਚੈਕਿੰਗ ਚਲਦੀ ਰਹੀ ਹੈ ਅੱਜ ਵੀ ਜਿੱਦਾਂ ਤੁਸੀਂ ਦੇਖ ਰਹੇ ਹੋ ਸਾਡੇ ਆਫਸਰਸ ਅਤੇ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇਦਾਂ ਹੀ ਪੂਰੀ ਮੁਸਤੈਦੀ ਨਾਲ ਚੈਕਿੰਗ ਚੱਲ ਰਹੀ ਹੈ